ਤਰ ਆਇਆ ਕਿ ਮੇਰੇ ਹਸਪਣ ਨਾਲ ਬਹੁਤ ਵੱਡਾ ਧੋਖਾ ਹੋ ਗਿਆ ਵਾ ਉਹ 5 ਸਾਲ ਕਪੂਰਖਲੇ ਜੇਲ੍ਹ ਚ 5-6 ਸਾਲ ਉਹਨਾਂ ਕੱਟੇ ਆ ਉਤੋਂ ਇੱਕ ਜਨਾਨੀ ਮਿਲ ਗਈ ਹੀ ਰਲ ਗਈ ਉਹਦੇ ਨਾਲ ਤੇ ਉਹ ਬਾਹਰ ਆਇਆ ਬੜਾ ਸੋਹਣਾ ਸੀ ਆਪਣੇ ਘਰ ਰਹਿਣ ਡਿਆ ਸਾਡੀ ਮੈਰਿਜ ਨੂੰ 8 ਸਾਲ ਹੋ ਗਿਆ ਤੇ ਮਤਲਬ ਕਿ ਉਹ ਬਾਹਰ ਆਏ ਤੇ ਨੇ ਉਹਨੂੰ ਲਾਲਚ ਦੇ ਦਿੱਤਾ ਕਿ ਮੈਂ ਕੈਨੇਡਾ ਦੀ ਪੀਆਰ ਆ ਰਿਆਂ ਤੇ 40 ਕਿਲੇ ਮੇਰੀ ਪੈਲੀ ਆ ਤੇ ਮੇਰੇ ਨਾਲ ਵਿਆਹ ਕਰਵਾ ਉਹਨੇ ਬਾਰੇ ਬਾਰ ਕਿਸ ਨੂੰ ਦੱਸਿਆ ਨਹੀਂ ਉਹਨੇ ਜਾ ਕੇ ਜਲੰਧਰ ਕੇ ਗੁਰਦੁਆਰੇ ਚ ਲਾਵਾ ਲੈ ਲਈਆਂ ਵਾ ਤਹੀਂ ਇਹੋ ਮੰਗ ਕਰਦੇ ਆ ਕਿ ਸਾਨੂੰ ਇਨਸਾਫ ਦਿੱਤਾ ਜਾਵੇ ਸਾਡੀ ਕੁੜੀ ਦੇ ਨਾਲ 2.5 ਲੱਖ ਦੀ ਲੁਧਿਆਣੇ ਵਾਲੀ ਦੀਦੀ ਨਾਲ ਠੱਗੀ ਮਾਰੀ ਇਹਨੇ ਨਾਲ 50000 ਦੀਆਂ ਵਾਲੀਆਂ ਲੈ ਆਈ ਆ ਤੇ ਵੇਖੋ ਜੀ ਸਾਡੇ ਪਿੰਡ ਦੇ ਵਿੱਚ ਵੀ ਨੇ ਕਈ ਜਾਣਿਆਂ ਨਾਲ ਠੱਗੀ ਮਾਰੀ ਆ ਤਹੀਂ ਇਹੋ ਮੰਗ ਕਰਦੇ ਵੀ ਮੈਂ ਹੀ ਪਹਿਲਾਂ ਵੀ ਵਿਆਹਿਆ ਹੋਇਆ ਵਾ ਲਾਪ੍ਰੀਤ ਸਿੰਘ ਮੈਂ ਉਹਦੀ ਪਤਨੀ ਆ ਰਾਜਬੀਰ ਕੌਰ ਤੇ ਸਾਨੂੰ ਇਨਸਾਫ ਦੀ ਮੰਗ ਚਾਹੀਦੀ ਸਾਡੇ ਮੰਮੀ ਪਾਪਾ ਨੂੰ ਸਾਡੀਆਂ ਕੁੜੀਆਂ ਨੂੰ ਤੇ ਲਾਪ੍ਰੀਤ ਨੂੰ ਜੇਲ੍ਹ ਦੇ ਵਿੱਚ ਖਤਰਾ ਵਾ ਇਹ ਪਹਿਲਾਂ ਵੀ 8 ਵਿਆਹ ਕਰਾ ਚੁੱਕੀ ਨਵਾਂ ਵਿਆਹ ਇਹਨੇ ਲਾਪ੍ਰੀਤ ਨਾ ਕਰਾਇਆ ਉਹਨ ਐਸ ਟਾਈਮ ਤੁਹਾਡਾ ਪਤੀ ਕਿੱਥੇ ਹੈ? ਮੈਂ ਐਸ ਟਾਈਮ ਮੇਰਾ ਪਤੀ ਲਾਪਰੀ ਸਿੰਘ ਅੰਮ੍ਰਿਤਸਰ ਵਾਲੀ ਜੇਲ੍ਹ ਚ ਹੈ। ਜਿਹੜੇ ਜੁਰਮ ਚੋ ਜੇਲ੍ਹ ਚ ਗਿਆ ਸੀ? ਉਹਨਾਂ ਨੇ ਗੱਡੀ ਦੇ ਕੇਸ ਚ ਉਹ ਵੀ ਇਹਨੇ ਕਰਵਾਇਆ ਸਾਨੂੰ ਤਾਂ ਕੋਈ ਪਤਾ ਨਹੀਂ ਇਹ ਚੰਗਾ ਭਲਾ ਕਰੇ ਬੈਠਾ ਸੀ। ਇਹਨੇ ਉਹਨੂੰ ਲੁੱਟ ਖੋਚ ਅਹੀਂ ਤੱਕ ਗੇ ਮਾ ਉਹਦੀਆਂ ਜ਼ਮਾਨਤਾਂ ਕਰਾਈਆਂ ਉਹਨੂੰ ਮਾ ਇਹ ਮਤਲਬ ਕਿ ਘਰੇ ਬੁਲਾਇਆ ਸੀਗਾ ਇਹ ਹੀ ਲੋਕਾਂ ਦੇ ਕੰਮ ਕਰ ਕਰਕੇ ਉਹਦੀਆਂ ਜ਼ਮਾਨਤਾਂ ਕਰਾਈਆਂ। ਤੇ ਹੁਣ ਜਿਹੜੀ ਔਰਤ ਐ ਜਿਸ ਨਾਲ ਵਿਆਹ ਹੋਇਆ ਉਹ ਕਿਹੜੇ ਜੁਰਮ ਤੇ ਜੇਲ ਚ ਸੀ ਉਹ ਮਤਲਬ ਕਿ ਜੇਲ ਤੋਂ ਬਾਹਰ ਆ ਚੁੱਕੀ ਉਹਨੇ ਵੀ ਅੱਗੇ ਕਿਹਨਾ 420 ਕੀਤੀ ਕਿ ਕੋ ਠੱਗੀ ਮਾਰੀ ਸਾਗਰ ਰਤੂ ਕੋ ਉਹ ਇਹਦਾ ਮਤਲਬ ਕਿ ਇਹਨੇ ਦੂਜੇਤੀ ਜਥਾਂ ਤੇ ਉਹਦੇ ਨਾਲ ਵਿਆਹ ਕਰਾਇਆ ਸੀ ਉਹਦੇ ਨਾਲ ਇਹਨੇ ਠੱਗੀ ਮਾਰੀ ਉਹਨਾਂ ਨੇ ਇੱਥੇ ਪਰਚਾ ਕਰਾਤਾ ਹੈ ਹਾੜਨਾ ਇਹ ਗੱਲ ਹੋਈਆ ਕਿ ਜੇਲ ਚ ਹੀ ਰਲ ਗਈ ਮੁੰਡੇ ਦੇ ਨਾਲ ਜੇਲ ਚ ਰਿਆ 5 ਸਾਲ ਤੇ ਹੁਣ ਬਾਹਰ ਕੱਢਿਆ ਸੀ ਤੇ ਮੁਲਕੇ ਫੇਰ ਇਹਨੇ ਠੱਗੀਆਂ ਠੋਰੀਆਂ ਮਾਰਨ ਦਾਤਾ ਵਿਆਹ ਕਰਕੇ ਵਿਆਹ ਕਰ ਲਿਆ ਬਾਹਰ ਤੋਕੇ ਨਾ अच्छा जी ते ਹੁਣ ਧਿਲਕੀਆ ਕਰੋ ਕੀ ਨਾਮ ਆ ਉਹਦਾ ਕਿ ਮਨਪ੍ਰੀਤ ਨੰਗਰ ਨੰਗਰ ਲਵਾਨਾ ਨੰਗਲਵਾਨ ਕਦੋਂ ਵਿਆਹ ਕਰਾਇਆ ਸੀ ਤੇ ਕਦੋਂ ਛੱਡ ਕੇ ਗਈ ਸਾਲ ਹੋ ਗਏ ਸਾਲ ਹੋ ਗਾ ਵਿਆਹ ਤੇ ਇਸ ਤੋਂ ਇਲਾਵਾ ਹੋਰ ਵੀ ਵਿਆਹ ਕਰਾਇਆ ਸੀ ਹੋਰ ਵੀ ਵਿਆਹ ਕਰਾਇਆ ਠੀਕ ਬਤਾ ਜੀ ਤੁਹਾਡੇ ਲੜਕੇ ਨੂੰ ਕੀ ਲਾਲਚ ਦੇ ਕੇ ਵਿਆਹ ਕਰਾਇਆ ਸੀ ਕੀ ਕਰਨੀ ਲਾਲਚ ਦਿੱਤਾ ਵਾ ਵੀ 8 40 ਕੇ ਲੈ ਆ ਮੇਰੇ ਵੀ ਹਰਾਮਕਮੇਡ ਕਨੇਡਾ ਦੀ ਤੇ ਵਾਕੀ ਕੁੜੀ ਕੋ ਵੀ ਗਈ ਆ ਤੇ ਕੁੜੀ ਕੋ 2.5 ਲੱਖ ਦੀ ਠੱਗੀ ਮਾਰੀ ਆ ਨਾਲ ਉਹਦੀਆਂ ਵਾਲੀਆਂ ਲਾਈ ਆ ਹੁਣ ਤੁਸੀਂ ਅੱਜ ਆਈ ਜੀ ਦਫਤਰ ਪਹੁੰਚੇ ਜੇ ਕਿਸ ਤਰੀਕੇ ਦੇ ਇਨਸਾਫ ਦੀ ਮੰਗ ਕਰਦੇ ਆਂ ਅਹੀਂ ਸਾਡੇ ਮਗਰੋਂ ਲੱਤ ਨਹੀਂ ਚਾਹੀਦੀ ਏ ਕਿਸ ਤਰ੍ਹਾਂ ਸਾਡਾ ਮੁੰਡਾ ਵੀ ਆਇਆ ਵਾ ਤੁਹਾਡੀ ਨੂੰ ਵੀ ਅੱਜ ਨਾਲ ਆਈ ਏ ਜੀ ਕੀ ਕਹਿਣਾ ਚਾਹੋਗੇ ਮੁੰਡੇ ਦਾ ਤੁਹਾਡੇ ਦਾ ਪਹਿਲਾਂ ਵੀ ਵਿਆਹ ਹੋਇਆ ਐ ਵੀਰੇ ਵੱਲੇ ਵੀ ਆਈ ਸੀਗੀ ਕਾਫੀ ਵਾਰੀ ਇਹਨਾਂ ਦੇ ਨਾਲ ਠੱਗੀ ਵਜੀ ਆ ਮਨਪ੍ਰੀਤ ਕੌਰ ਨਾਂ ਦੀ ਜਨਾਨੀ ਆ ਉਹਨੇ ਇਹਦੇ ਘਰ ਵਾਲੇ ਨਾਲ ਜ਼ਬਰਦਸਤੀ ਪੀਆਰ ਦਾ ਬਹਾਨਾ ਮਾਰ ਕੇ 40 ਕਿੱਲੇ ਮੇਰੀ ਜ਼ਮੀਨ ਆ ਕਿਉਂਕਿ ਉਹਨੇ 4-5 ਵਿਆ ਅੱਗੇ ਵੀ ਕਰਾ ਚੁੱਕੀ ਆ ਜਿਸ ਦੇ ਸਬੂਤ ਸਾਡੇ ਕੋਲ ਆ ਤੇ ਇੱਕ ਉਹਨੇ ਕਿਸੇ ਸਾਗਰ ਰਤੂ ਦੇ ਨਾਂ ਦਾ ਬੰਦਾ ਆ ਉਹਨੇ ਕਪੂਰਥਲੇ ਦੇ ਵਿੱਚ ਪਰਚਾ ਦਰਜੇ ਦੇ ਉੱਤੇ ਖਿਲਾਫ 420 ਦਾ ਕਰਾਇਆ ਵਾ ਅਸੀਂ ਕਹਿੰਦੇ ਆ ਕਿ ਇਹ ਇਹਦੇ ਖਿਲਾਫ ਜਿਹੜਾ ਆ ਬੰਦੇ ਜੁਰਮਾਂ ਤਹਿਤ ਪਰਚਾ ਦਰਜ ਹੋਣਾ ਚਾਹੀਦਾ ਤੇ ਇਸ ਲੜਕੀ ਨੂੰ ਇਨਸਾਫ ਮਿਲਣਾ ਚਾਹੀਦਾ ਕਿਉਂਕਿ ਉਹਦਾ ਜਿਹੜਾ ਵਾ ਕਿ ਬਦਮਾਸ਼ਾਂ ਨਾਲ ਬਹਿਣ ਖਲੋਣਾ ਐਸਟੈਮੋ ਜਿਹੜਾ ਲਵਪ੍ਰੀਤ ਸਿੰਘ ਨੂੰ ਧਮਕਾ ਰਹੀ ਆ ਜਾਂ ਕੀ ਕਹਿੰਦੀ ਇਹ ਜੀ ਲਵਪ੍ਰੀਤ ਸਿੰਘ ਨੂੰ ਧਮਕਾ ਰਹੀ ਆ ਜੇਲ੍ਹ ਚ ਜਾ ਕੇ ਕਿ ਮੈਂ ਤੇਰੇ ਤੇ ਅੱਗੇ ਝੂਠੇ ਪਰਚੇ ਪਾਏ ਮੈਂ ਹੋਰ ਪਵਾਵਾਂਗੀ ਇਹ ਨੂੰ ਮਤਲਬ ਕਿ ਜ਼ਬਰਦਸਤੀ ਜ਼ਬਰਦਸਤੀ ਕਹਿੰਦੀ ਰਹੀ ਆ ਕਿ ਤੂੰ ਲੁੱਟਾ ਖੋਹਵਾਕਾਰ ਜੋ ਵੀ ਇਹ ਵਾਰਦਾਤ ਨੂੰ ਅੰਜਾਮ ਦੇਣ ਵਾਲੀ ਇਹੀ ਜਨਾਨੀ ਆ ਕਿਉਂਕਿ ਇਹੀ ਮਾਸਟਰਮਾਈਂਡ ਆ ਮਗਰ ਹੁਣ ਡੀਆਈਜੀ ਸਾਹਿਬ ਨੇ ਕੀ ਭਰੋਸਾ ਦਵਾਇਆ ਡੀਆਈਜੀ ਸਾਹਿਬ ਜੀ ਦੇ ਹੈ ਨਹੀਂ ਜੀ ਉਹਨਾਂ ਦੇ ਪੀਐਸਓ ਸਾਹਿਬ ਮਿਲੇ ਆ ਉਹਨਾਂ ਨੇ ਕਿਹਾ ਜੀ ਕੱਲ ਡੀਆਈਜੀ ਸਾਹਿਬ ਮਿਲਣਗੇ ਤੇ ਆਪਾਂ ਤੁਹਾਨੂੰ ਜੋ ਵੀ ਇਹ ਪੇਸ਼ ਕਰਾ ਕੇ ਜੋ ਕਾਨੂੰਨੀ ਕਾਰਵਾਈ ਕੀਤੀ ਜਾਊਗੀ